ਸਿੱਖ ਨੂੰ ਨਵਾਜਿਆ ਜਾਂਦਾ ਹੈ ਔਰ ਜਿਸ ਦਰ ਤੇ ਆਣ ਕੇ ਹਮੇਸ਼ਾ ਹੀ ਸਿੱਖ ਨਤ ਮਸਤਕ ਹੁੰਦਾ ਤੇ ਝੋੜੀਆਂ ਭਰਦਾ ਹੈ ਅੱਜ ਮੈਂ ਉਸ ਦਰ ਤੇ ਆਪਣੀ ਝੋਲੀ ਅੱਡ ਕੇ ਆਪਣੀ ਫਰਿਆਦ ਕਰਨ ਵਾਸਤੇ ਮੈਂ ਔਰ ਜਿਹੜਾ ਮੇਰੇ ਮੁਤਲਕ 15 ਅਕਤੂਬਰ 2024 ਨੂੰ ਵਾਜ ਸਿੰਘ ਸੇਵਾਣ ਵਾਲੋਂ ਇਸ ਇਸ ਕਤਰਚੋਂ ਆਦੇਸ਼ ਜਾਰੀ ਹੋਇਆ ਸੀਗਾ ਉਹਨੂੰ ਮੁੜ ਵਿਚਾਰਨ ਵਾਸਤੇ ਜਿਹੜੀ ਹੈ ਆਪਣੀ ਇੱਕ ਅਰਜ਼ ਇੱਕ ਬਹਾਰ ਇੱਕ ਅਪੀਲ ਜਿਹੜੀ ਹੈ ਉਹ ਮੈਂ ਦਰਜ ਕਰਵਾਈ ਹੈ ਔਰ ਉਹਦੀ ਕਾਪੀ ਜਿਹੜੀ ਹੈ ਉਹ ਤੁਹਾਨੂੰ ਸਾਰਿਆਂ ਨੂੰ ਹੀ 3 ਮਿੰਟਾਂ ਬਾਅਦ ਮਹਈਆ ਰਵਾ ਦਿੱਤੀ ਜਾਵੇਗੀ ਪਰ ਕਿਉਂਕਿ ਹਰ ਸਿੱਖ ਨੂੰ ਸਤਿਗੁਰਾਂ ਨੇ ਗੁਰਮਤਿ ਦੀ ਦਾਤ ਬਖਸ਼ੀ ਹੈ ਜਿਹਦੇ ਤੇ ਚੱਲਣ ਦਾ ਹੁਕਮ ਦਿੱਤਾ ਹੈ ਇੱਕ ਸਾਨੂੰ ਸਿੱਖੀ ਸਿਧਾਂਤ ਤੇ ਇੱਕ ਮਰਿਆਦਾ ਬਖਸ਼ੀ ਹੈ ਹਰ ਸਿੱਖ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹਦੇ ਉੱਤੇ ਪਹਿਰਾ ਦੇ ਤੇ ਮੈਂ ਵੀ ਆਪਣੀ ਜ਼ਿੰਦਗੀ ਦੀ ਜਦੋਂ ਤੋਂ ਹੋਸ਼ ਸੰਭਾਲੀ ਹੈ ਕੋਸ਼ਿਸ਼ ਕੀਤੀ ਹੈ ਕਿ ਸਤਿਗੁਰਾਂ ਦੇ ਉਸ ਆਦੇਸ਼ ਦੇ ਮੁਤਾਬਕ ਆਪਣੀ ਜ਼ਿੰਦਗੀ ਬਤੀਤ ਕਰਾਂ ਪਰ ਫਿਰ ਵੀ ਇੱਕ ਭੁੱਲਣ ਹਾਰ ਹਾਂ ਜਾਣੇ ਅਣਜਾਣੇ ਵਿੱਚ ਮਨੁੱਖ ਕੋਲੋਂ ਕਈ ਗਲਤੀਆਂ ਵੀ ਹੋ ਜਾਂਦੀਆਂ ਨੇ ਔਰ ਮੈਂ ਆਪਣੀ ਅਰਜੀ ਦੇ ਵਿੱਚ ਜਥੇਦਾਰ ਸ਼੍ਰੀ ਅਕਾਲ ਤਖਸਰ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਮੈਂ ਇੱਕ ਗੁਰੂ ਦਾ ਉਹ ਸਿੱਖ ਹੈ ਇੱਕ ਨਿਮਾਣਾ ਸਿੱਖ ਜਿਹੜਾ ਰੂਹ ਤੋਂ ਅਕਾਲੀ ਲਗਭਗ 7 ਮਹੀਨੇ ਹੋ ਗਏ ਮੈਂ ਤੋਂ ਅਕਾਲੀ ਦਲ ਖੋਣ ਕਰਕੇ ਮੈਂ ਭਾਰੀ ਪੀੜਾ ਚੋਂ ਲੰਗਰੇ ਤੇ ਮੈਂ ਹਰ ਪੱਖੋਂ ਵਿਸ਼ਵਾਸ ਵਿਦਵਾਇਆ ਹੈ ਇਹ ਹਮੇਸ਼ਾ ਹੀ ਗੁਰਮਤਿ ਦੀ ਸੋਝੀ ਦੇ ਅਨਸਾਰ ਮੈਂ ਆਪਣੀ ਜ਼ਿੰਦਗੀ ਬਤੀਤ ਕਰਾਂਗਾ ਕਿਉਂਕਿ ਮੈਂ ਮਾਈਕ ਸਵੇਰਾ ਦੇ ਨਾਲ ਇੱਕ ਅਮਰਤਧਾਰੀ ਸਿੱਖ ਹਾਂ ਬਚਪਨ ਤੋਂ ਤੇ ਸਿੱਖੀ ਸੰਘਰਸ਼ ਜਿਹੜਾ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਾ ਜੀ ਅਗਵਾਈ ਥੱਲੇ ਚੱਲਿਆ ਸੀ ਉਸ ਸੰਘਰਸ਼ ਵਿੱਚ ਸੇਵਾ ਕਰਨ ਦਾ ਰੋਲ ਨਿਭਾਉਣ ਦਾ ਉਹਨਾਂ ਦੀ ਅਗਵਾਈ ਦੇ ਥੱਲੇ ਮੌਕਾ ਮਿਲਿਆ ਤੇ ਉਹਨਾਂ ਦੀਆਂ ਅਤਿ ਸਾਹ ਕੁਸ਼ੀਆਂ ਜਿਹੜੀਆਂ ਉਹ ਵੀ ਪ੍ਰਾਪਤ ਕਰਨ ਦਾ ਮੌਕਾ ਮਿਲਿਆ ਔਰ ਮੈਂ ਨਿਮਰਤਾ ਸਹਿਤ ਜਸਤੇਦਰ ਸਹਿਬਾਨ ਨੂੰ ਬੇਨਤੀ ਕੀਤੀ ਹੈ ਕਿ ਜਿਹੜਾ ਮੇਰੇ ਬਾਰੇ ਹadesh ਜਾਰੀ ਕੀਤਾ ਗਿਆ ਸੀ ਉਹਨੂੰ ਗੁਰਮਤ ਦੀ ਇੱਕ ਸਵੱਟੀ ਤੇ ਪਰਖ ਕੇ ਅੱਜ ਜੱਗੀ ਨਹੀਂ ਮੋੜਨ ਤੋਂ ਮੋੜ ਤੋਂ ਉਹਨੂੰ ਜਿਹੜਾ ਹੈ ਵਿਚਾਰਿਆ ਜਾਵੇ ਔਰ ਮੈਂ ਜੇ ਸਿੰਘ ਸਹਿਬਾਨ ਮਹਿਸੂਸ ਕਰਨ ਤੇ ਮੈਂ ਆਪਣਾ ਪੱਖ ਵਿਸਥਾਰ ਦੇ ਨਾਲ ਹਾਜ਼ਰ ਹੋ ਕੇ ਜੋ ਹੁਕਮ ਕਰਨਗੇ ਤੇ ਮੈਂ ਰੱਖਣ ਲਈ ਹਾਜ਼ਰ ਹੋ ਸਕਦਾ ਹਾਂ ਉਹ ਮੈਂ ਆਪਣੀ ਅਰਜ਼ੀ ਅੱਜ ਦਾਖਲ ਕਰਾਈ ਹੈ ਔਰ ਇਹ ਮੇਰਾ ਇੱਕ ਨਾਣੇ ਸਿੱਖ ਦੇ ਤੌਰ ਤੇ ਹੱਕ ਵੀ ਆਪਣੀ ਫਰਿਆਦ ਰੱਖਣਾ ਬਾਕੀ ਸਿੰਘ ਸਹਿਬਾਨ ਨੇ ਇਹਦੇ ਉੱਤੇ ਵਿਚਾਰ ਕਰਨੀ ਹੈ ਕਿ ਕਿ ਮੇਰੀ ਅਰਜੀ ਜਾਂ ਮੇਰੀ ਬੇਨਤੀ ਉਹਨੂੰ ਉਹ ਕਿਸ ਰੂਪ ਚ ਪ੍ਰਮਾਣ ਕਰਦੇ ਨੇ ਪਰ ਇਹ ਸਤਗੁਰਾਂ ਦਾ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਦਰ ਜਿਹੜਾ ਆ ਇੱਥੇ ਜਿਹੜਾ ਵੀ ਸਿੱਖ ਝੋਲੀ ਅੱਡ ਕੇ ਆ ਨਿਮਰਤਾ ਦੇ ਨਾਲ ਆਇਆ ਹੈ ਤੇ ਉਹਦੀ ਜਿਹੜੀ ਆ ਝੋਲੀ ਭਰੀ ਗਈ ਹੈ ਤੇ ਉਹਦੀ ਜਿਹੜੀ ਅਰਜ਼ ਹੈ ਉਹਦੀ ਜਿਹੜੀ ਗੁਜਾਰਿਸ਼ ਹੈ ਉਮਰਦੂਰ ਦੀ ਤੁਹਾਡੀ ਮੇਟ ਜਿਹੜੀ ਮੁਲਾਕਾਤ ਗੁਰਗੱਤ ਸਾਹਿਬ ਨਾਲ ਹੋਈ ਨਹੀਂ ਮੈਂ ਜਥੇਦਾਰ ਸਾਹਿਬ ਨੂੰ ਨਾ ਮੈਨੂੰ ਪਤਾ ਸੀ ਅੱਜ ਇੱਥੇ ਨੇ ਤੇ ਨਾ ਮੈਂ ਉਹਨਾਂ ਨੂੰ ਮਿਲਿਆ ਮੈਂ ਸਿਰਫ ਸਕੱਤਰਤ ਦੇ ਵਿੱਚ ਆਪਣੀ ਅਰਜ਼ੀ ਜਿਹੜੀ ਹੈ ਜਿਹੜੇ ਸਕੱਤਰਤ ਇੰਤਜ਼ਾਰ ਦੇ ਨੇ ਭਾਈ ਬਗੀਤਾ ਸਿੰਘ ਜੀ ਉਹਨਾਂ ਕੋਲੇ ਜਿਹੜੀ ਆਪਣੀ ਉਹ ਰਸੀਦ ਕਰਵਾਈਏ ਮਾ ਪਤਾ ਲੱਗਾ ਕਿ ਸਿੰਘ ਸਾਹਿਬ ਵੀ ਅੰਦਰ ਮੌਜੂਦ ਨੇ ਉਹ ਸੰਗਤ ਨੂੰ ਮਿਲ ਰਹੇ ਨੇ ਪਰ ਕਿਉਂਕਿ ਨਾਂ ਮੇਰੇ ਵਾਸਤੇ ਮناسب ਹੈ ਕਿ ਮੈਂ ਉਹਨਾਂ ਨੂੰ ਅਜੇ ਇਸ ਮਤਲਬਕ ਜਿਹੜਾ ਆ ਮਿਲ ਕੇ ਕਾਵਾ ਮੈਂ ਉਹਨਾਂ ਦੇ ਦਫ਼ਤਰ ਦੇ ਵਿੱਚ ਉਹਨਾਂ ਨੂੰ ਇੱਕ ਸੰਬੋਧਨ ਕਰਦਿਆਂ ਹੋਇਆ ਜਿਹੜੀ ਅਰਜ਼ੀ ਹੈ ਉਮਰ ਦੇ ਦਿੱਤੀ ਉਹ ਕੁਦਰਤੀ ਇਹ ਕਿ ਉਹ ਨਾ ਕੋਲ ਪਹੁੰਚੇਗੀ ਆਧਾਰ ਕਿਸੀ ਦੱਸਿਆ ਆਪਣੀ ਅਰਜੀ ਚ ਸਪੈਸੀਫਿਕ ਨੂੰ ਕੋਲ ਵਿਚਾਰ ਕਰਨਾ ਇਹ ਤੇ ਦੇਖੋ ਮਤਲਬ ਮੋਟੀ ਜੀ ਗੱਲ ਦੱਸਦੀ ਕਿ ਮੈਂ ਕੋਸ਼ਿਸ਼ ਕੀਤੀ ਜ਼ਿੰਦਗੀ ਵਿੱਚ ਕਿ ਕਦੇ ਵੀ ਮੈਂ ਮर्यादा ਦੀ ਗੁਰਮਤ ਦੀ ਉਲੰਘਣਾ ਨਾ ਕਰੀ ਨਾ ਮੈਂ ਕਦੇ ਕੋਈ ਧਾਰਮਿਕ ਵਗਿਆ ਕੀਤੀ ਹੈ ਤੇ ਨਾਮ ਹੈ ਕਦੇ ਕਿਸੇ ਕੌਮੀ ਸਨਮਾਨ ਨੂੰ ਠੇਸ ਪਹੁੰਚਾਈ। ਔਰ ਕਿਸੇ ਸਿੱਖ ਨੂੰ ਜੇ ਇਥੋਂ ਕਿਸੇ ਵੀ ਰੂਪ ਚ ਤਨਖਾਹ ਲਾਈ ਜਾਂਦੀ ਤੇ ਉਹਦੇ ਕੋਲੋਂ ਜੇ ਧਾਰਮਿਕ ਆਗਿਆ ਹੋ ਜਾਉ ਨੇ ਕੋਈ ਕੌਮੀ ਸਨਮਾਨ ਨੂੰ ਮਰਿਆਦਾ ਨੂੰ ਠੇਸ ਪਹੁੰਚਾਈ ਹੋਵੇ ਫਿਰ ਲਾਈ ਜਾਂਦੀ ਹੈ ਤੇ ਪਰ ਫਿਰ ਵੀ ਮੈਂ ਕਈਆਂ ਗੱਲਾਂ ਚ ਮੜੁਖ ਨਿਦਾਨ ਹੁੰਦਾ ਹੈ। ਤੇ ਜੇ ਕਿਤੇ ਜਾਣੇ ਅਣਜਾਣੇ ਦੇ ਵਿੱਚ ਕੋਈ ਗਲਤੀ ਵੀ ਹੋ ਗਈ ਹੋਵੇ ਤੇ ਗੁਰੂਪੰਥ ਬਖਸ਼ਿੰਦਾ ਬਾਕੀ ਸਤਿਗੁਰੂ ਜਾਣੀ ਜਾਣ ਨੇ ਉਹ ਸਭ ਸੱਚ ਜਾਣਦੇ ਨੇ ਤੁਸੀਂ ਕਿਹਾ ਕਿ ਖੁਸ਼ਮਤੀ ਨੋਟਿੰਗ ਦੇ ਵਿੱਚ ਉਹਦਾ ਵੱਡਾ ਫੈਸਲਾ ਸਭ ਪੈਸਾ ਕਿਤੇ ਦੇਖਣ ਨੂੰ ਇਤਿਹਾਸ ਮਿਲਿਆ ਨਹੀਂ ਕਿ ਪਾਰਟੀ ਚੋਂ 10 ਸਾਲ ਕੱਢਨ ਦਾ ਦੇ ਦਿੱਤਾ ਗਿਆ ਹੋਵੇ ਚਲੋ ਮੈਂ ਅੱਜ ਇਹਦੇ ਉੱਤੇ ਕੋਈ ਕਮੈਂਟ ਨਹੀਂ ਕਰੂੰਗਾ ਕਿਉਂਕਿ ਅੱਜ ਦਾ ਇਹ ਵਿਸ਼ਾ ਨਹੀਂ ਅੱਜ ਮੈਂ ਕੇਵਲ ਤੇ ਕੇਵਲ ਅਪੀਲ ਕਰਨ ਵਾਸਤੇ ਆਇਆ ਕਰਵਾਈ ਹੈ। ਮੇਰੇ ਤੇ ਰਹਿਣਾ ਤੋਂ ਔਰ ਉਹਦੀ ਕਾਪੀ ਜਿਹੜੀ ਹੈ ਉਹ ਤੁਹਾਨੂੰ ਸਾਰਿਆਂ ਨੂੰ ਹੀ ਚੰਦ ਮਿੰਟਾਂ ਬਾਅਦ ਮੁਹੱਈਆ ਕਰਵਾ ਦਿੱਤੀ ਜਾਵੇਗੀ। ਔਰ ਕਿਉਂਕਿ ਹਰ ਸਿੱਖ ਨੂੰ ਸਤਿਗੁਰਾਂ ਨੇ ਗੁਰਮਤਿ ਦੀ ਦਾਤ ਬਖਸ਼ੀ ਹੈ ਜਿਹਦੇ ਤੇ ਚੱਲਣ ਦਾ ਹੁਕਮ ਦਿੱਤਾ ਹੈ। ਇੱਕ ਸਾਨੂੰ ਸਿੱਖੀ ਸਿਧਾਂਤ ਤੇ ਇੱਕ ਮਰਿਆਦਾ ਬਖਸ਼ੀ ਹਰ ਸਿੱਖ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹਦੇ ਉੱਤੇ ਪਹਿਰਾ ਦੇ ਤੇ ਮੈਂ ਵੀ ਆਪਣੀ ਜ਼ਿੰਦਗੀ ਦੀ ਜਦੋਂ ਤੋਂ ਹੋਸ਼ ਸੰਭਾਲੀ ਹੈ ਕੋਸ਼ਿਸ਼ ਕੀਤੀ ਹੈ ਕਿ ਸਤਿਗੁਰਾਂ ਦੇ ਉਸ ਆਦੇਸ਼ ਦੇ ਮੁਤਾਬਕ ਆਪਣੀ ਜ਼ਿੰਦਗੀ ਬਤੀਤ ਕਰਾਂ ਪਰ ਫਿਰ ਵੀ ਇੱਕ ਭੁੱਲਣ ਹਰ ਹਾਂ ਜਾਣੇਣ ਦਾਣੇ ਵਿੱਚ ਮਨੁੱਖ ਕੋਲੋਂ ਕਈ ਗਲਤੀਆਂ ਵੀ ਹੋ ਜਾਂਦੀਆਂ ਨੇ ਔਰ ਮੈਂ ਆਪਣੀ ਅਰਜੀ ਦੇ ਵਿੱਚ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਮਾਇਕ ਗੁਰੂ ਦਾ ਉਹ ਸਿੱਖ ਹੈ ਇੱਕ ਨਿਮਾਣਾ ਸਿੱਖ ਜਿਹੜਾ ਰੂਹ ਤੋਂ ਅਕਾਲੀ